ਇੱਕੋ ਧਰਤੀ ਤੇ ਇੱਕੋ ਹੀ ਪੌਣ ਪਾਣੀ, ਹਾੜਾ ਪਿਆਰ ਨਾ ਕਰਨੋਂ ਰੋਕ ਮੈਨੂੰ। ਜਿਹੜੇ ਪਾਰ ਸਰਹੱਦ ਲਹੌਰ ਬੈਠੇ, ਵਾਜਾਂ ਮਾਰਦੇ ਸੋਹਣੇ ਲੋਕ ਮੈਨੂੰ। ਉਹਨਾਂ ਲੋਕਾਂ ਦਿਆਂ ਹੱਥਾਂ 'ਚ ਗੁਲਾਬ ਦੇਖ ਲੈ, ਇੱਕ ਚੜ੍ਹਦਾ ਇੱਕ ਲਹਿੰਦਾ ਦੋ ਪੰਜਾਬ ਦੇਖ ਲੈ। ਉਹੀ ਬੁੱਲ ਤੇ ਉਹੀ ਬੋਲੀ, ਉਹੀ ਨਕਸ਼ੇ ਮੂੰਹਾਂ ਦੇ, ਉਹੀ ਕਿੱਕਰਾਂ ਉਹੀ ਤੁੱਕੇ, ਉਹੀ ਨਿੰਮ ਬਰੂਹਾਂ ਤੇ। ਉਹੀ ਖੁਸ਼ੀਆਂ ਉਹੀ ਹਾਵ ਭਾਵ ਦੇਖ ਲੈ, ਇੱਕ ਚੜ੍ਹਦਾ ਇੱਕ ਲਹਿੰਦਾ ਦੋ ਪੰਜਾਬ ਦੇਖ ਲੈ। ਇਸ ਧਰਤੀ ਦੇ ਨਕਸ਼ ਸਵਾਰੇ ਧਰਤੀ ਦੇ ਸ਼ਹਿਜ਼ਾਦਿਆਂ ਨੇ, ਇਸ ਧਰਤੀ ਦਾ ਲੌਂਗ ਸੀ ਘੜਿਆ ਮੇਰੇ ਦਾਦੇ ਤੇ ਪੜਦਾਦਿਆਂ ਨੇ। ਸਾਂਝ ਮੁਹੱਬਤ ਦਾ ਨਾਂ ਲੈ ਕੇ ਮੁੱਕ ਜਾਂਦੇ ਸੱਭ ਝਗੜੇ ਵੇ, ਇਸ ਧਰਤੀ ਵਿੱਚ ਖਪੇ ਪਏ ਨੇ ਬੰਦੇ ਤਗੜੇ ਤਗੜੇ ਵੇ। ਇਹ ਨਫ਼ਰਤ ਦੀ ਰਾਜਨੀਤੀ ਦੇ ਸੋਚੇ ਸਮਝੇ ਕਾਰੇ, ਸਾਡੀਆਂ ਕੰਧਾਂ ਢਾਉਣ ਵਾਲਿਓ ਥੋਡੇ ਵਸਦੇ ਰਹਿਣ ਚੁਬਾਰੇ। ਸਤਲੁਜ ਦਾ ਰਾਹ ਤੱਕਦਾ ਝਨਾਬ ਦੇਖ ਲੈ, ਇੱਕ ਚੜ੍ਹਦਾ ਇੱਕ ਲਹਿੰਦਾ ਦੋ ਪੰਜਾਬ ਦੇਖ ਲੈ। ਹਰ ਇੱਕ ਦੇ ਦਿਲ ਉੱਤੇ ਛਪ ਜੇ ਨਕਸ਼ਾ ਵੇ ਨਨਕਾਣੇ ਦਾ, ਰੱਬ ਕਰੇ ਢੰਗ ਸੌਖਾ ਹੋ ਜਾਏ ਆਉਣੇ ਜਾਣੇ ਦਾ। ਕਰਤਾਰਪੁਰੇ ਦਾ ਲਾਂਘਾ ਖੁੱਲਿਆ ਖੁਸ਼ੀ ਮਨਾ ਲਈਏ, ਨਾਨਕ ਦੇ ਖੇਤਾਂ ਦੀ ਮਿੱਟੀ ਚੁੱਕ ਮੱਥੇ ਲਾ ਲਈਏ। ਬਾਕੀ ਗੁਰਧਾਮਾਂ ਦੇ ਦਰਸ਼ਨ ਦੇ ਖੁਆਬ ਦੇਖ ਲੈ, ਇੱਕ ਚੜ੍ਹਦਾ ਇੱਕ ਲਹਿੰਦਾ ਦੋ ਪੰਜਾਬ ਦੇਖ ਲੈ। ਇੱਕ ਚੜ੍ਹਦਾ ਇੱਕ ਲਹਿੰਦਾ ਦੋ ਪੰਜਾਬ ਦੇਖ ਲੈ। ਧੰਨਵਾਦ ਜੀ।